ਆਹ ਦੇਖ ਲਓ ਚੋਰ ਪਤੰਦਰਾਂ ਦਾ ਹਾਲ, ਪੀਆਰਟੀਸੀ ਦੀ ਬੱਸ ਹੀ ਚੋਰੀ ਕਰਕੇ ਹੋਣ ਲੱਗੀ ਸੀ ਫਰਾਰ, ਪਰ ਜੇ ਇਹ ਚੀਜ਼ ਨਾ ਹੁੰਦੀ ਤਾਂ ਹੋ ਜਾਣਾ ਸੀ ਵੱਡਾ ਨੁਕਸਾਨ। ਦਰਅਸਲ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵੀਡੀਓ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਗਾਰੇ ਦੇ ਵਿੱਚ ਇੱਕ ਸਰਕਾਰੀ ਬੱਸ ਫਸੀ ਹੋਈ ਹੈ ਤੇ ਇਸ ਬੱਸ ਨੂੰ ਚੋਰ ਭਜਾ ਕੇ ਲੈ ਕੇ ਜਾ ਰਹੇ ਸੀ ਜਾਂ ਫਿਰ ਕਹਿ ਲਿਆ ਜਾਵੇ ਕਿ ਚੋਰੀ ਕਰਕੇ ਲੈ ਕੇ ਜਾ ਰਹੇ ਸੀ। ਪਰ ਜਿਵੇਂ ਹੀ ਬਰਸਾਤਾਂ ਦੇ ਦਿਨ ਹੈ, ਮੀਂਹ ਪਿਆ ਤਾਂ ਇਹ ਮੀਂਹ ਪੈਣ ਦੇ ਨਾਲ ਜਿਹੜੀ ਇਹ ਬੱਸ ਹੈ ਗਾਰੇ ਦੇ ਵਿੱਚ ਜਾ ਫਸਦੀ ਹੈ, ਜਿਸ ਤੋਂ ਬਾਅਦ ਇਸ ਨੂੰ ਚਲਾਉਣ ਵਾਲੇ ਜਿਹੜੇ ਚੋਰ ਨੇ ਉਹ ਉਸ ਬੱਸ ਨੂੰ ਉੱਥੇ ਹੀ ਛੱਡ ਕੇ ਫਰਾਰ ਹੋ ਜਾਂਦੇ ਨੇ। ਪਰ ਇਹ ਵੀਡੀਓ ਸਾਹਮਣੇ ਆਈ ਹੈ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਮੋੜ ਮੰਡੀ ਤੋਂ ਪੀਆਰਟੀਸੀ ਦੀ ਸਰਕਾਰੀ ਬੱਸ ਚੋਰੀ ਕਰਕੇ ਲਿਜਾ ਰਹੇ ਚੋਰਾਂ ਦੇ ਰਾਹ ਦੇ ਵਿੱਚ ਰੋੜਾ ਬਣਿਆ ਮੋੜ ਮੰਡੀ ਦੇ ਵਿੱਚ ਪਿਆ ਮੀਂਹ, ਜਿੱਥੇ ਗਾਰਾ ਬਣਨ ਕਰਕੇ ਜਿਹੜੀ ਬੱਸ ਹੈ ਉੱਥੇ ਫਸ ਜਾਂਦੀ ਹੈ ਅਤੇ ਉਸ ਬੱਸ ਨੂੰ ਛੱਡ ਕੇ ਹੀ ਜਿਹੜੇ ਚੋਰ ਨੇ ਉੱਥੋਂ ਭੱਜ ਜਾਂਦੇ ਆ। ਤਾਂ ਲਗਾਤਾਰ ਅਸੀਂ ਮਾਮਲੇ ਇਹ ਸੁਣਦੇ ਆ ਰਹੇ ਹਾਂ ਕਿ ਘਰਾਂ ਦੇ ਵਿੱਚ ਚੋਰੀ ਕੀਤੀ ਹੈ, ਦੁਕਾਨਾਂ ਦੇ ਵਿੱਚ ਚੋਰੀ ਕੀਤੀ ਹੈ, ਮੋਟਰਸਾਈਕਲ ਚੋਰੀ ਕੀਤੀ ਹੈ ਤੇ ਹੁਣ ਪਤੰਦਰਾਂ ਨੇ ਤਾਂ ਸਰਕਾਰੀ ਬੱਸ ਹੀ ਚੋਰੀ ਕਰਨ ਲੱਗੇ ਸੀ। ਪਰ ਜੇ ਗਾਰੇ ਦੇ ਵਿੱਚ ਨਾ ਫਸਦੀ ਤਾਂ ਹੁਣ ਨੂੰ ਕਿੱਥੇ ਸਰਕਾਰੀ ਬੱਸ ਕਿੱਥੇ ਤੋਂ ਕਿੱਥੇ ਭਜਾ ਲੈਣੀ ਸੀ, ਪਰ ਗਾਰੇ ਕਰਕੇ ਇੱਕ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਚੁੱਕਿਆ। ਆਹ ਦੇਖ ਲਓ ਚੋਰ ਪਤੰਦਰਾਂ ਦਾ ਹਾਲ, ਪੀਆਰਟੀਸੀ ਦੀ ਬੱਸ ਹੀ ਚੋਰੀ ਕਰਕੇ ਹੋਣ ਲੱਗੀ ਸੀ ਫਰਾਰ, ਪਰ ਜੇ ਇਹ ਚੀਜ਼ ਨਾ ਹੁੰਦੀ ਤਾਂ ਹੋ ਜਾਣਾ ਸੀ ਵੱਡਾ ਨੁਕਸਾਨ। ਦਰਅਸਲ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵੀਡੀਓ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਗਾਰੇ ਦੇ ਵਿੱਚ ਇੱਕ ਸਰਕਾਰੀ ਬੱਸ ਫਸੀ ਹੋਈ ਹੈ ਤੇ ਇਸ ਬੱਸ ਨੂੰ ਚੋਰ ਭਜਾ ਕੇ ਲੈ ਕੇ ਜਾ ਰਹੇ ਸੀ ਜਾਂ ਫਿਰ ਕਹਿ ਲਿਆ ਜਾਵੇ ਕਿ ਚੋਰੀ ਕਰਕੇ ਲੈ ਕੇ ਜਾ ਰਹੇ ਸੀ। ਪਰ ਜਿਵੇਂ ਹੀ ਬਰਸਾਤਾਂ ਦੇ ਦਿਨ ਹੈ, ਮੀਂਹ ਪਿਆ ਤਾਂ ਇਹ ਮੀਂਹ ਪੈਣ ਦੇ ਨਾਲ ਜਿਹੜੀ ਇਹ ਬੱਸ ਹੈ ਗਾਰੇ ਦੇ ਵਿੱਚ ਜਾ ਫਸਦੀ ਹੈ, ਜਿਸ ਤੋਂ ਬਾਅਦ ਇਸ ਨੂੰ ਚਲਾਉਣ ਵਾਲੇ ਜਿਹੜੇ ਚੋਰ ਨੇ ਉਹ ਉਸ ਬੱਸ ਨੂੰ ਉੱਥੇ ਹੀ ਛੱਡ ਕੇ ਫਰਾਰ ਹੋ ਜਾਂਦੇ ਨੇ। ਪਰ ਇਹ ਵੀਡੀਓ ਸਾਹਮਣੇ ਆਈ ਹੈ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਮੋੜ ਮੰਡੀ ਤੋਂ ਪੀਆਰਟੀਸੀ ਦੀ ਸਰਕਾਰੀ ਬੱਸ ਚੋਰੀ ਕਰਕੇ ਲਿਜਾ ਰਹੇ ਚੋਰਾਂ ਦੇ ਰਾਹ ਦੇ ਵਿੱਚ ਰੋੜਾ ਬਣਿਆ ਮੋੜ ਮੰਡੀ ਦੇ ਵਿੱਚ ਪਿਆ ਮੀਂਹ, ਜਿੱਥੇ ਗਾਰਾ ਬਣਨ ਕਰਕੇ ਜਿਹੜੀ ਬੱਸ ਹੈ ਉੱਥੇ ਫਸ ਜਾਂਦੀ ਹੈ ਅਤੇ ਉਸ ਬੱਸ ਨੂੰ ਛੱਡ ਕੇ ਹੀ ਜਿਹੜੇ ਚੋਰ ਨੇ ਉੱਥੋਂ ਭੱਜ ਜਾਂਦੇ ਆ। ਤਾਂ ਲਗਾਤਾਰ ਅਸੀਂ ਮਾਮਲੇ ਇਹ ਸੁਣਦੇ ਆ ਰਹੇ ਹਾਂ ਕਿ ਘਰਾਂ ਦੇ ਵਿੱਚ ਚੋਰੀ ਕੀਤੀ ਹੈ, ਦੁਕਾਨਾਂ ਦੇ ਵਿੱਚ ਚੋਰੀ ਕੀਤੀ ਹੈ, ਮੋਟਰਸਾਈਕਲ ਚੋਰੀ ਕੀਤੀ ਹੈ ਤੇ ਹੁਣ ਪਤੰਦਰਾਂ ਨੇ ਤਾਂ ਸਰਕਾਰੀ ਬੱਸ ਹੀ ਚੋਰੀ ਕਰਨ ਲੱਗੇ ਸੀ। ਪਰ ਜੇ ਗਾਰੇ ਦੇ ਵਿੱਚ ਨਾ ਫਸਦੀ ਤਾਂ ਹੁਣ ਨੂੰ ਕਿੱਥੇ ਸਰਕਾਰੀ ਬੱਸ ਕਿੱਥੇ ਤੋਂ ਕਿੱਥੇ ਭਜਾ ਲੈਣੀ ਸੀ, ਪਰ ਗਾਰੇ ਕਰਕੇ ਇੱਕ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਚੁੱਕਿਆ।